ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV ਤੇ ਗੱਲ ਕਰਾਂਗੇ ਜੋ ਸਾਊਦੀ ਅਰਬ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿਹਦੇ ਵਿੱਚ ਬੱਸ ਨੂੰ ਅੱਗ ਲੱਗੀ ਤੇ 42 ਭਾਰਤੀ ਜਿਹੜੇ ਕਿ ਸੜ ਕੇ ਸੁਆਹ ਹੋ ਗਏ। ਤੇ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਆਈ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਭਾਰਤੀ ਬਚਿਆ ਸ਼ੋਇਬ, ਉਸਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਸਦੀ ਜਾਨ ਬਚੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸਾਰੇ ਯਾਤਰੀ ਬੱਸ ਦੇ ਵਿੱਚ ਸਵਾਰ ਸੀ ਤਾਂ ਸਾਰੇ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਸੀ। ਸਿਰਫ ਸੋਇਬ, ਜਿਸ ਨੂੰ ਕਿ ਨੀਂਦ ਨਹੀਂ ਆ ਰਹੀ ਸੀ, ਤੇ ਉਹ ਡਰਾਈਵਰ ਦੇ ਕੋਲ ਜਾ ਕੇ ਬੈਠ ਗਿਆ ਤਾਂ ਕਿ ਗੱਲਾਂ ਗੁੱਲਾਂ ਕਰਨਗੇ, ਇਸ ਦੇ ਨਾਲ ਜਿਹੜਾ ਕਿ ਉਸਦਾ ਸਫ਼ਰ ਚੰਗਾ ਲੰਘੇਗਾ। ਤੇ ਅੱਗੋਂ ਇੱਕ ਡੀਜ਼ਲ ਦੇ ਨਾਲ ਭਰਿਆ ਜਿਹੜਾ ਕਿ ਟੈਂਕਰ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸ ਬੱਸ ਦੀ ਟੱਕਰ ਉਸ ਦੇ ਨਾਲ ਹੋ ਜਾਂਦੀ ਹੈ ਤੇ ਇਸ ਦੌਰਾਨ ਬੱਸ ਦਾ ਡਰਾਈਵਰ ਅਤੇ ਇਹ ਸ਼ੋਇਬ ਉੱਥੋਂ ਜਿਹੜਾ ਕਿ ਛਾਲ ਮਾਰ ਦਿੰਦੇ ਨੇ, ਜਿਸ ਦੌਰਾਨ ਸ਼ੋਇਬ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉਸ ਦੀ ਜਾਨ ਬਚ ਗਈ ਤੇ ਬਾਕੀ ਸਾਰੇ ਇੱਕੋ ਦਮ ਬੱਸ ਦੇ ਵਿੱਚ ਅੱਗ ਲੱਗ ਗਈ, ਜਿਸ ਕਰਕੇ ਕੋਈ ਵੀ ਯਾਤਰੀ ਨਹੀਂ ਬਚ ਸਕਿਆ। ਸਿਰਫ ਇੱਕ ਸ਼ੋਇਬ ਸੀ ਜਿਸ ਦੀ ਕਿ ਜਾਨ ਬਚੀ ਹੈ। ਇਸ ਬੱਸ ਹਾਦਸੇ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਤੇ ਉੱਥੇ ਦੂਜੇ ਪਾਸੇ ਰਿਸ਼ਤੇਦਾਰਾਂ ਵੱਲੋਂ ਵੀ ਫੋਨ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਸ਼ੋਇਬ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਹਦੀ ਜਾਣਕਾਰੀ ਦੱਸੀ ਸੀ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਿ ਬੱਸ ਦੇ ਵਿੱਚ ਅੱਗ ਲੱਗ ਕੇ ਜਿਹੜਾ ਕਿ ਸੜਕ ਹਾਦਸਾ ਵਾਪਰਿਆ, ਪਰ ਉਸ ਦੀ ਜਾਨ ਬਚ ਗਿਆ, ਪਰ ਜੋ ਉਸ ਦੇ ਨਾਲ ਹੋਰ ਰਿਸ਼ਤੇਦਾਰ ਜਿਹੜੇ ਉਸਦੇ ਪਰਿਵਾਰਕ ਮੈਂਬਰ ਆਏ ਸੀ, ਉਹਨਾਂ ਦੀ ਜਾਨ ਨਹੀਂ ਬਚ ਸਕੀ। ਹੋਰ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰਿਆ ਤੇ ਇਹ ਸ਼ੋਇਬ ਕਿੱਥੋਂ ਦਾ ਰਹਿਣ ਵਾਲਾ, ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਦੱਸ ਦਈਏ ਕਿ ਇਸ ਵਿੱਚ ਬਚੇ 24 ਸਾਲਾ ਮੁਹੰਮਦ ਅਬਦੁਲ ਸ਼ੋਇਬ ਮੱਕਾ ਤੋਂ ਮਦੀਨਾ ਜਾ ਰਹੀ ਬੱਸ ਦੇ ਵਿੱਚ ਨੀਂਦ ਨਹੀਂ ਆ ਰਹੀ ਸੀ, ਜਦੋਂ ਕਿ ਸਾਰੇ 45 ਯਾਤਰੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਹੋਏ ਸਨ। ਇਸ ਲਈ ਉਹ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਤੇ ਚਲਾ ਗਿਆ ਤੇ ਸਮਾਂ ਪਾਸ ਕਰਨ ਲਈ ਸ਼ਾਇਦ ਉਸ ਨਾਲ ਗੱਲਬਾਤ ਕਰ ਰਿਹਾ ਸੀ। ਜਦੋਂ ਹਾਦਸਾ ਹੋਇਆ, ਸ਼ੋਇਬ ਤੇ ਬੱਸ ਡਰਾਈਵਰ ਨੇ ਬੱਸ ਤੋਂ ਛਾਲ ਮਾਰ ਦਿੱਤੀ। ਤੇਲ ਟੈਂਕਰ ਨਾਲ ਟਕਰਾਉਣ ਤੋਂ ਬਾਅਦ ਬੱਸ ਦੇ ਵਿੱਚ ਅੱਗ ਲੱਗ ਗਈ, ਜਿਸ ਨਾਲ 42 ਭਾਰਤੀ ਇਸ ਦੀ ਚਪੇਟ ਦੇ ਵਿੱਚ ਆ ਗਏ। ਦੋ ਵਿਦੇਸ਼ੀ ਸਹਾਇਕਾਂ ਸਮੇਤ 45 ਹੋਰ ਯਾਤਰੀ ਸੁੱਤੇ ਪਏ ਸਨ ਤੇ ਬਚ ਨਹੀਂ ਸਕੇ, ਕਿਉਂਕਿ ਅੱਗ ਨੇ ਇੱਕ ਪਲ ਦੇ ਵਿੱਚ ਬੱਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀ। ਨਾਮਪੱਲੀ ਦੇ ਹਜ ਹਾਊਸ 'ਚ ਜਾਣਕਾਰੀ ਦੀ ਉਡੀਕ ਕਰ ਰਹੇ ਸ਼ੋਇਬ ਦੇ ਨਜ਼ਦੀਕੀ ਰਿਸ਼ਤੇਦਾਰ ਮੁਹੰਮਦ ਤਹਿਸੀਨ ਨੇ ਕਿਹਾ ਕਿ ਸਾਨੂੰ ਸਵੇਰੇ ਸ਼ੋਇਬ ਦਾ ਫੋਨ ਆਇਆ ਸੀ, ਜਿਸ ਨੇ ਸਾਨੂੰ ਦੱਸਿਆ ਕਿ ਉਹ ਕਿਸ ਤਰ੍ਹਾਂ ਇਸ ਹਾਦਸੇ ਤੋਂ ਬਚ ਗਿਆ, ਜਦੋਂ ਕਿ ਬਾਕੀ ਸਾਰੇ ਅੱਗ ਦੀਆਂ ਲਪਟਾਂ ਵਿੱਚ ਫਸ ਗਏ। ਬਾਅਦ ਦੇ ਵਿੱਚ ਸਾਨੂੰ ਜਾਣਕਾਰੀ ਮਿਲੀ ਕਿ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਇਸ ਲਈ ਅਸੀਂ ਉਸ ਦੇ ਨਾਲ ਸੰਪਰਕ ਕੀਤਾ। ਹੈਦਰਾਬਾਦ ਦੇ ਝਿਰਾ ਦੇ ਵਿੱਚ ਨਟਰਾਜ ਨਗਰ ਕਲੋਨੀ ਦਾ ਰਹਿਣ ਵਾਲਾ ਸ਼ੋਇਬ ਆਪਣੇ ਮਾਤਾ-ਪਿਤਾ ਅਬਦੁਲ ਕਾਦਰ 56 ਤੇ ਗੋਸੀਆ ਬੇਗਮ 46, ਆਪਣੇ ਦਾਦਾ ਮੁਹੰਮਦ ਮੌਲਾਨਾ ਤੇ ਆਪਣੇ ਚਾਚੇ ਦੇ ਪਰਿਵਾਰ ਦੇ ਚਾਰ ਹੋਰ ਮੈਂਬਰਾਂ ਦੇ ਨਾਲ ਉਮਰਾ ਲਈ ਸਾਊਦੀ ਅਰਬ ਗਿਆ ਸੀ। ਉਸ ਦੇ ਰਿਸ਼ਤੇਦਾਰ ਤਹਿਸੀਨ ਨੇ ਕਿਹਾ ਕਿ ਉਸ ਦੇ ਇਲਾਕੇ ਦੇ ਚਾਰ ਹੋਰ ਲੋਕ ਮੱਕਾ ਦੇ ਵਿੱਚ ਰੁਕੇ ਹੋਏ ਸਨ। ਹਾਦਸੇ ਤੋਂ ਬਾਅਦ ਸ਼ੋਇਬ ਨੇ ਉਹਨਾਂ ਚੋਂ ਇੱਕ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਹਾਦਸੇ ਬਾਰੇ ਦੱਸਿਆ। ਉਹਨਾਂ ਨੇ ਅੱਗੇ ਕਿਹਾ ਕਿ ਸ਼ੋਇਬ ਨੂੰ ਬੱਸ ਤੋਂ ਛਾਲ ਮਾਰਨ ਕਾਰਨ ਸੱਟਾਂ ਲੱਗੀਆਂ ਤੇ ਇਸ ਸਮੇਂ ਉਹ ਮਦੀਨਾ ਦੇ ਇੱਕ ਜਰਮਨ ਹਸਪਤਾਲ ਦੇ ਵਿੱਚ ਦਾਖਲ ਹੈ।
ਸ਼ਰਧਾਲੂ ਮੱਕਾ ਦੇ ਵਿੱਚ ਆਪਣੀ ਉਮਰਾ ਦੀਆਂ ਰਸਮਾਂ ਪੂਰੀਆਂ ਕਰ ਰਹੇ ਸਨ ਤੇ ਬੱਸ ਰਾਹੀਂ ਮਦੀਨਾ ਜਾ ਰਹੇ ਸੀ। ਉਸ ਵੇਲੇ ਇਹ ਹਾਦਸਾ ਵਾਪਰਿਆ। ਸਾਰੇ ਮ੍ਰਿਤਕ ਯਾਤਰੀ ਹੈਦਰਾਬਾਦ ਤੋਂ ਸਨ। ਸ਼ਰਧਾਲੂਆਂ ਦੇ ਰਿਸ਼ਤੇਦਾਰ ਬੱਸ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੀ ਤੰਦਰੁਸਤੀ ਬਾਰੇ ਪੁੱਛਣ ਤੋਂ ਹਜ ਹਾਊਸ ਪਹੁੰਚੇ। ਕੁਝ ਲੋਕ ਉਮੀਦ ਨਾਲ ਯਾਤਰਾ ਸੰਚਾਲਕ ਤੇ ਅਧਿਕਾਰੀਆਂ ਦੇ ਦਫ਼ਤਰਾਂ ਵੱਲ ਭੱਜੇ, ਪਰ ਸ਼ੋਇਬ ਤੋਂ ਇਲਾਵਾ ਕੋਈ ਵੀ ਭਾਰਤੀ ਯਾਤਰੀ ਨਹੀਂ ਬਚਿਆ। Bureau report, live Punjabi TV.